ਬੀਤੀ ਰਾਤ ਨਿਊਯਾਰਕ ਵਿਖੇ J F K ਹਵਾਈ ਅੱਡੇ ਤੇ ਇੱਕ ਸਿੱਖ ਟੈਕਸੀ ਡਰਾਈਵਰ ਨੂੰ ਸ਼੍ਰੀ ਸਾਹਿਬ ਪਾਉਣ ਤੇ ਗ੍ਰਿਫਤਾਰ ਕਰ ਲਿਆ ਗਿਆ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਦੱਸ ਦਈਏ, ਇਹ ਕੋਈ ਪਹਿਲੀ ਘਟਨਾ ਨਹੀਂ ਹੈ, ਇਸ ਤੋਂ ਪਹਿਲਾਂ ਵੀ ਵਿਦੇਸ਼ਾਂ 'ਚ ਅਜਿਹੀਆਂ ਘਟਨਾਵਾਂ ਦੇਖਣ ਨੂੰ ਮਿਲੀਆਂ ਨੇ। ਮੀਡੀਆ ਰਿਪੋਰਟਸ ਮੁਤਾਬਕ ਉਕਤ ਨੌਜਵਾਨ ਨੇ J F K airport ਦੇ ਟਰਮੀਨਲ ਚਾਰ ਤੇ ਇੱਕ ਯਾਤਰੀ ਨੂੰ ਲੈਣਾ ਸੀ ਤੇ ਉਸ ਦੀ ਉਡੀਕ ਕਰ ਰਿਹਾ ਸੀ। ਇਸ ਦੌਰਾਨ ਡਿਸਪੈਚਰ ਸਿੱਖ ਨੌਜਵਾਨ ਕੋਲ ਆਇਆ ਤੇ ਉਸਨੇ ਕਿਹਾ ਉਹਨਾਂ ਨੂੰ ਉਸਦੀ ਯਾਨੀ ਕਿ ਸਿੱਖ ਨੌਜਵਾਨ ਦੀ ਪੈਂਟ ਪਸੰਦ ਨਹੀਂ ਆਈ। ਉਸਨੇ ਕਿਹਾ ਸਿੰਘ ਨੂੰ ਕਿ ਉਹ ਉਸ ਨੂੰ ਨਹੀਂ ਭੇਜੇਗਾ ਤੇ ਉਹ ਕਿਸੇ ਹੋਰ ਟਰਮੀਨਲ ਤੇ ਚਲਾ ਜਾਵੇ। ਤੇ ਜਦੋਂ ਉਕਤ ਨੌਜਵਾਨ ਜਾ ਰਿਹਾ ਸੀ, ਡਿਸਪੈਚਰ ਨੇ ਨੋਟ ਕੀਤਾ ਕਿ ਉਸ ਕੋਲ ਸ਼੍ਰੀ ਸਾਹਿਬ ਨੇ ਤੇ ਉਸਨੇ ਪਹਿਲਾਂ ਪੁਲਿਸ ਨੂੰ ਕਾਲ ਕੀਤੀ ਤੇ ਦੋਸ਼ ਲਾਇਆ ਕਿ ਸਿੱਖ ਵਿਅਕਤੀ ਉਸ ਨੂੰ ਛੁਰਾ ਮਾਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਜਿਸ ਤੋਂ ਬਾਅਦ ਉਕਤ ਨੌਜਵਾਨ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਸ ਸਾਰੀ ਘਟਨਾ ਦੀ ਵੀਡੀਓ ਵੀ ਸਾਹਮਣੇ ਆਈ ਹੈ, ਤੁਸੀਂ ਵੀ ਪਾਓ ਇਹਨਾਂ ਤਸਵੀਰਾਂ ਤੇ ਇੱਕ ਨਜ਼ਰ।
ਇਹ ਸ੍ਰੀ ਸਾਹਿਬ ਦਾ।
Sir, this is Sikh religion. This is Sikh religion, sir. Religion, sir.
You can't, you you can't I Understand that.
This is a religious. Religion, sir. We have a right to make Everybody religion.
Can you just do me one favor? Can you just move over to the side?
Yes, we can.
Why you can't?
I, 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 Yes, yes, we can.
You can't
Yes, we can. He, he didn't remove that. We also have, we can remove that.
Okay, just do me a favor. Stand over there, okay?
What, what this is uh, religious? Uh, ਹਾਂ, ਨੈਟ ਤੇ ਚੈੱਕ ਕਰਨਾ, ਨੈਟ ਤੇ ਚੈੱਕ ਕਰਨ ਉਹ ਸਿੱਖ ਰਿਲੀਜੀਅਸ ਹੈ ਉਹ ਕੋਈ ਥੋੜ੍ਹਾ।
ਹਾਂ ਹਾਂ
ਹਾਂ, ਹੁਣੇ ਕਰੋ।
ਲੰਡਨ ਦੇ ਵਿੱਚ ਲਾਅ ਹੈ ਵੇ।
ਹਾਂ ਹਾਂ ਲਾ ਦੇ ਫਿਰ
ਇੱਥੇ ਵੀ ਹੋ ਸਕਦਾ।
A one Alpha, just to confirm, are you uh, at the taxi hold lot at this time?
ਸ਼੍ਰੀ ਸਾਹਿਬ ਨੂੰ ਹੁੰਦਾ, ਸ਼੍ਰੀ ਸਾਹਿਬ ਨੂੰ ਹੁੰਦਾ।
ਮਿਲਟਰੀ ਚ ਵੀ ਲੋ ਹੈ। ਉਹਨੇ ਹੱਥ ਹੀ ਫੜ ਲਿਆ ਸ੍ਰੀ ਸਾਹਿਬ ਲਾ ਕੇ, ਉਹ ਵੀ ਉਹਦੇ ਹੱਥ ਉਹਨੇ ਉੱਤੇ ਲਾ ਕੇ ਤੇ ਫੜ ਲਿਆ। ਹਾਂ, ਨਹੀਂ ਪਤਾ ਨਹੀਂ, ਉਹਨੇ ਸ੍ਰੀ ਸਾਹਿਬ ਹੱਥ ਹੀ ਫੜ ਲਿਆ ਲਾ ਕੇ ਉਹਦਾ, ਉਹ ਦਸਤਾਨੇ ਦੇ ਵਿੱਚ ਸ੍ਰੀ ਸਾਹਿਬ ਫੜਿਆ ਉਹਨੇ।
U S A in N Y.
ਉਹ ਅੱਛਾ, ਉਹ ਕਹਿੰਦੇ ਇਹਨੇ ਸ਼ੋਅ ਕਰਾਇਆ ਕਿਸੇ ਨੂੰ, ਸ਼੍ਰੀ ਸਾਹਿਬ ਸ਼ੋਅ ਕਰਾਇਆ।
ਉਦਾਂ ਹੀ ਮਾਰਦੇ ਹੋਣੇ ਕਈ ਕਈ, ਉਦਾਂ, ਹਾਂ, ਉਦਾਂ ਹੀ ਮਾਰਦੇ ਆ।
ਕਹਿਣ ਨਾ।
Subscribe to One India channel and never miss an update.